ਪੀ ਦਫ਼ਤਰ ਦੇ ਘਿਰਾਓ ਦਾ ਜਿਹੜਾ ਸਾਡਾ ਮਤਲਬ ਕਿ ਅਸੀਂ ਕਾਲ ਦਿੱਤੀ ਗਈ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਕਾਲ ਆ, ਕਿਉਂਕਿ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਉਹ ਇਸ ਵੇਲੇ ਉੱਤਰ ਪ੍ਰਦੇਸ਼ 'ਚ ਆ। ਉਹਨਾਂ ਨੇ ਸਾਨੂੰ ਇਹ ਦੱਸ ਦਿੱਤਾ ਫੋਨ ਤੇ ਕਿ ਤੁਸੀਂ ਜੋ ਵੀ ਤੁਸੀਂ ਕਾਲ ਦਓਗੇ ਅਸੀਂ ਬਿਲਕੁਲ ਤੁਹਾਡੇ ਨਾਲ ਆ। ਸਾਨੂੰ ਆਪ ਨੂੰ ਆਉਣਾ ਪਿਆ ਅਸੀਂ ਆਪ ਵੀ ਆਵਾਂਗੇ, ਨਹੀਂ ਤੇ ਅਸੀਂ ਵੱਧ ਚੜ੍ਹ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਅਸੀਂ ਭੇਜਾਂਗੇ ਮੰਗਲਵਾਰ ਨੂੰ, ਕਿਉਂਕਿ ਸਾਨੂੰ ਜੇਕਰ ਨਾ ਸਾਨੂੰ ਇਨਸਾਫ ਜਾਂ ਨਿਆਂ ਦਿੱਤਾ ਗਿਆ, ਨਾ ਪੁਲਿਸ ਪ੍ਰਸ਼ਾਸਨ ਗੁਰੂ ਘਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਦੇਣ ਬੰਦ ਕੀਤੀ, ਤੇ ਅਸੀਂ ਮੰਗਲਵਾਰ ਨੂੰ ਐਸ ਐਸ ਪੀ ਦਫ਼ਤਰ ਦਾ ਘਿਰਾਓ ਕਰਾਂਗੇ ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ, ਨਾਲ ਰੰਗਰੇਟੇ ਜਥੇਬੰਦੀਆਂ ਸਾਡੀਆਂ ਆਪਣੀਆਂ ਮਜ਼੍ਹਬੀ ਸਮਾਜ ਦੀਆਂ, ਇਹ ਸਾਰੀਆਂ ਸਾਡੇ ਨਾਲ ਆ। ਇਸ ਵੇਲੇ ਸਾਡੇ ਨਾਲ ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਤੋਂ, ਜੋ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਦੁਆਬੇ ਦੇ ਜਥੇਦਾਰ ਲਾਇਆ ਗਿਆ ਇਹਨਾਂ ਨੂੰ, ਇਹ ਇਸ ਵੇਲੇ ਸਾਡੇ ਨਾਲ ਇੱਕ ਮਿੱਕ ਇੱਕ ਹੋ ਕੇ ਮੋਢਾ ਲਾ ਕੇ ਸਾਡੇ ਨਾਲ ਚੱਲਦੇ ਆ। ਹਰ ਵੇਲੇ ਦੁੱਖ ਦੀ ਘੜੀ 'ਚ, ਸੁੱਖ ਦੀ ਘੜੀ 'ਚ ਅਸੀਂ ਸਾਰੇ ਹੀ ਨਿਹੰਗ ਸਿੰਘ ਜਿੰਨੀਆਂ ਵੀ ਸਾਡੀਆਂ ਲਾਡਲੀਆਂ ਫੌਜਾਂ ਵਾ, ਅਸੀਂ ਸਾਰੇ ਮੰਗਲਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਅਸੀਂ ਐਸ ਐਸ ਪੀ ਦਫ਼ਤਰ ਦਾ ਘਿਰਾਓ ਕਰਾਂਗੇ। ਅਸੀਂ ਐਸ ਐਸ ਪੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਨਾ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾਵੇ। ਅਸੀਂ ਇੱਥੇ ਗੁਰੂ ਦਾ ਨਾਮ ਜਪਾਉਂਦੇ ਹਾਂ, ਬਾਣੀ ਪੜ੍ਹਦੇ ਹਾਂ ਔਰ ਬੱਚਿਆਂ ਨੂੰ ਜੋੜਦੇ ਹਾਂ। ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਕਹਿਣਾ ਚਾਹੁੰਦੇ ਹਾਂ।
ਧੰਨਵਾਦ।
ਸਰ, ਇੱਕ ਤਰਲੋਕਪੁਰਾ ਵਿਖੇ ਨਿਹੰਗਾਂ ਵੱਲੋਂ ਗੁਰਦੁਆਰਾ ਉਸਾਰੀ ਕੀਤਾ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਕਿ ਗੁਰਦੁਆਰਾ ਬਣਾਉਣ ਤੋਂ ਰੋਕ ਰਹੇ ਆ, ਕੀ ਕਹਿਣਾ ਤੁਹਾਡਾ ਇਸ?
ਗੁਰਦੁਆਰੇ ਦਾ ਤਾਂ ਉੱਥੇ ਕੋਈ ਰੀਜਨ ਨਹੀਂ ਹੈਗਾ, ਨਾ ਕੋਈ ਪਹਿਲਾਂ ਉੱਥੇ ਕੋਈ ਧਾਰਮਿਕ ਜਗ੍ਹਾ ਆ। ਉਹ ਸਿਰਫ ਕਬਜ਼ਾ ਨਜਾਇਜ਼ ਕਰਦੇ ਪਏ ਸੀ ਨਹਿਰ ਨਹਿਰੀ ਵਿਭਾਗ ਦੀ ਜ਼ਮੀਨ ਤੇ। ਨਹਿਰੀ ਵਿਭਾਗ ਵਾਲਿਆਂ ਉਹਨਾਂ ਦੇ ਖਿਲਾਫ ਕੰਪਲੇਂਟ ਲਿਖ ਕੇ ਭੇਜੀ ਆ, ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਬਜ਼ਾ ਕਰਨ ਤੋਂ ਰੋਕਿਆ।
ਸਰ, ਨਿਹੰਗ ਜਥੇਬੰਦੀ ਕਹਿ ਰਹੀ ਹੈ ਕਿ ਕੋਈ ਕਿਸੇ ਦੀ ਕੰਪਲੇਂਟ ਨਹੀਂ ਹੈ, ਸਾਨੂੰ ਬੇਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਸਾਰੀ ਕਰਨ ਤੋਂ ਰੋਕਿਆ ਜਾ ਰਿਹਾ।
ਸਾਡੇ ਕੋਲ ਮੁਹੱਲਾ ਵਾਸੀਆਂ ਦੀ ਕੰਪਲੇਂਟ ਆ ਤੇ ਨਹਿਰੀ ਵਿਭਾਗ ਦੀ ਵੀ ਕੰਪਲੇਂਟ ਆ, ਦੋਨਾਂ ਦੀ ਹੈਗੀ।
ਠੀਕ ਹੈ। ਸਰ, ਜਗ੍ਹਾ ਕਿਸੇ ਪ੍ਰਾਈਵੇਟ ਮਾਲਕ ਹੈ ਕਿ ਸਰਕਾਰੀ ਜ਼ਮੀਨ ਆ?
ਸਰਕਾਰੀ ਜ਼ਮੀਨ ਆ, ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਠੀਕ ਹੈ।
ਸਰ, ਨਿਹੰਗਾਂ ਜਥੇਬੰਦੀ ਮੁਖੀ ਕਹਿ ਰਹੇ ਆ ਕਿ ਪੰਦਰਾਂ ਸੋਲਾਂ ਸੌ ਘਰ ਅੱਗੇ ਵੀ ਸੜਕ ਦੇ ਵਿੱਚ ਜਿਹੜਾ ਨਜਾਇਜ਼ ਬਣਿਆ ਵਾ, ਪਰ ਉਹਨੂੰ ਕਿਸੇ ਨੇ ਰੋਕਿਆ ਨਹੀਂ, ਗੁਰੂ ਘਰ ਨੂੰ ਰੋਕ ਰਹੇ ਆ, ਕੀ ਕਹਿਣਾ?
ਉਹਨਾਂ ਦੇ ਖਿਲਾਫ ਮੇਰੇ ਤੋਂ ਕੋਈ ਕੰਪਲੇਂਟ ਨਹੀਂ, ਇਹਨਾਂ ਦੇ ਖਿਲਾਫ ਕੰਪਲੇਂਟ ਹੈ, ਮੈਂ ਐਕਸ਼ਨ ਲਵਾਂਗਾ।
ਠੀਕ।
ਹੁਣ ਕੀ ਕਾਰਵਾਈ ਕਰਨੀ?
ਜੋ ਐਕਸ਼ਨ ਬਣਦਾ ਉਹ ਲਵਾਂਗੇ ਜੀ।
Thank you sir.